ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਅੱਜ ਖੇਤਾਂ ਵਿੱਚ ਲੱਗੇ ਹੋਏ ਸੀਗੇ, ਕੱਪੜੇ ਲਿਬੜ ਗਏ ਪੂਰੇ ਐਨ, ਵੱਟਾਂ ਵੁੱਟਾਂ ਸਾਫ਼ ਕਰੀਆਂ, ਧਾਨ ਨਾਲ ਰੇਹ ਪਾਤਾ। ਤੇ ਹੁਣ ਚੱਲਦੇ ਮੋਟਰ ਵਾ, ਉਹ ਤੋਂ ਬਾਅਦ ਆਉਂਦੇ ਫੇਰ ਘਰਾਂ, ਫੇਰ ਤੁਹਾਨੂੰ ਦਿਖਾਉਂਦੇ ਅੱਜ ਘਰਾਂ ਕੌਣ ਆਇਆ ਵਾ।
ਉੱਪਰ ਪਹੁੰਚੇ ਵੇ ਆ ਵੀ ਤੁਸੀਂ ਦੇਖਿਆ ਰੇਹ ਤਾਂ ਆਪਣੇ ਪੂਰੇ ਹੋ ਗਏ ਤੇ ਇੱਕ ਹੋ ਗਿਆ। ਰੇਹ ਦਾ ਟੋਟਾ ਕੱਲ੍ਹ ਲੈ ਕੇ ਆਏ ਤੇ ਅਸੀਂ। ਸੁੱਕਾ ਦਾ ਦੇਖ ਲੈ ਦੁਕਾਨ ਤੇ।
ਜਮਾਂ ਹੀ।
ਦੁਕਾਨ ਆਹ ਮੋਟਰ 'ਚ ਲਿਆ ਕੇ ਰੱਖਿਆ ਏ, ਇੰਨੇ 'ਚ ਪਾਣੀ 'ਚ ਛੱਡਤਾ ਇਹਨੇ।
ਇਹ ਵੀ ਜਾਵਾਂਗੇ।
ਜ਼ਿੰਕ ਤੇ ਆਇਰਨ ਦੋਨੇ ਮਿਕਸ।
ਕਿੰਨਾ ਰੌਲਾ ਦਾ?
ਲੈ ਭਾਈ, ਮੁੰਡਾ ਉੱਧਰ ਤੇ ਖਲ ਲੈ ਕੇ ਆਇਆ। ਕਹਿੰਦਾ ਖਲ ਪਾਉਣੀ ਵਿੱਚ। ਲੈ।
ਮਿੱਟੀ ਉਹ ਲੱਗਦੀ ਆ ਨਾ।
ਹੈਂ?
ਮਿੱਟੀ ਮੰਗਣਾ ਇਹ ਵੀ। ਹਾਂ ਬਈ।
ਪਾਤੀ ਖਲ।
ਪਾਤੀ।
ਚੱਲੂਗਾ ਆਣਾ ਹੈ। ਠੀਕ ਹੈ। ਲੈ ਰਲਾ। ਹਾਂ। ਉੱਧਰ ਪਤਾ ਲੱਗ ਜਾਣਾ ਖਰਾਬੀ ਆ। ਬਸ, ਬਸ। ਝੋਲੀ ਆਪਣੀ ਨਾਲ ਲੈ ਲਈ ਤੂੰ, ਝੋਲੀ 'ਚ ਕੱਖ ਪਾ ਕੇ ਨਾਲ ਦੀ ਨਾਲ ਬਾਹਰ।
ਤੇਰੇ ਨੀ ਚੱਲਦੀ ਮੈਂ ਕਿ ਮੋਟਰ? ਅੱਛਾ, ਵਿੱਕੀ ਬਾਈ ਨਾਲ।
ਮੈਂ ਸ਼ਾਮ ਨੂੰ ਛੱਡੂੰਗਾ।
ਨਾ, ਉਹ ਠੀਕ ਹੈ, ਸਪਰੇਅ ਤੇ ਬਾਹਰ। ਲਓ ਜੀ ਭਾਈ, ਚੱਲ ਪਿਆ ਕੰਮ ਹੈ ਕਾਲੇ ਧਾਨਾਂ 'ਚ ਵੀ ਬਾਈ, ਰੇਹ ਪਾਉਣ ਦਾ। ਚੱਲਦਾ ਕੰਮ ਬਾਈ ਮਾਰੋ ਮਾਰ। ਕੱਖ ਜ਼ਿਆਦਾ ਹੋ ਗਿਆ, ਮੈਂ ਕਹਿੰਦਾ ਵੱਟ ਪਰ ਵਿੱਚ ਵੜ ਗਿਆ, ਜੜਾਂ ਜ਼ਿਆਦਾ ਹੋ ਗਈਆਂ ਨਾ ਲੰਬੀਆਂ, ਉਹਦੇ ਕਰਕੇ ਹੀ ਹੈ। ਜੜਾਂ ਲੰਬੀਆਂ ਪੈ ਗਈਆਂ ਯਾਰ।
ਤੇ ਲਓ ਜੀ, ਉਹ ਵੱਟ ਤੇ ਬਸ ਸਿਖਰ ਪਹੁੰਚ ਗਏ, ਬਸ ਥੋੜ੍ਹੀ ਰਹਿ ਗਈ। ਤੇ ਹੁਣ ਖੱਬਲ ਚੱਕ ਲਈਏ ਜੀ?
ਹੈਂ?
ਇਹਨੇ ਖੱਬਲ ਚੱਕ ਲਾਂ ਫਿਰ ਮੈਂ?
ਤੂੰ ਹਾਂ ਕੱਖ ਸਾਰਾ ਚੱਕ ਲੈ, ਮੈਂ ਇੱਧਰ ਨੂੰ ਘੁੰਮਦਾ।
ਬਸ ਠੀਕ ਆ, ਜਨ ਮੈਂ ਉੱਧਰ ਢੋਈ ਜਾਣਾ।
ਹੈਂ?
ਜੜ੍ਹਾਂ ਹੀ ਬਹੁਤ ਤੱਕ ਜੜ੍ਹਾਂ ਫੈਲੀਆਂ ਹੋਈ ਸੀ।
ਬਸ ਹੁਣ ਸਾਫ਼ ਹੋ ਗਿਆ ਖੇਤ ਸਾਰਾ ਹੀ ਹੈ।
ਹਾਂਜੀ। ਤੇ ਉੱਧਰ ਪਾਣੀ ਹੈ, ਉਹ ਅੱਗੇ ਬੜਾ ਸੋਹਣਾ ਦਾ।
ਪਾਣੀ ਬਾਈ ਸੁਕਾਇਆ ਧਾਨਾਂ 'ਚ ਹੁਣ ਇੱਕ ਗੱਲ ਵੀ ਜਿਹੜੀ ਆ ਬਿਮਾਰੀ ਜੀ ਪੈਂਦੀ ਹੈ, ਉਹਦੇ ਕਰਕੇ ਥੋੜਾ ਜਿਹਾ ਪਤਾ ਲੱਗਿਆ ਵੀ ਧਾਨਾਂ ਨੂੰ ਸੁਕਾਓ ਵੀ ਜ਼ਰੂਰ।
ਅੱਛਾ ਜੀ।
ਸਾਡੀ ਧਰਤੀ ਹੈ ਬਾਈ ਜਿਹੜੀ ਸੁੱਕਦੀ ਨਹੀਂ ਹੈਗੀ।
ਹਾਂਜੀ।
ਹੋਰ ਵੀ ਦੱਸਦਾ ਮੈਂ ਤੁਹਾਨੂੰ ਵੀ ਸੁਕਾਉਣ ਨਾਲ ਵੀ ਥੋੜਾ ਜਿਹਾ ਨੁਕਸਾਨ ਆ ਸਾਨੂੰ। ਇੱਕ ਤਾਂ ਲਾਗ ਪਰ ਗੰਨਾ ਹੈ, ਇਹ ਚੂਹਾ ਨੁਕਸਾਨ ਕਰਦਾ, ਫਿਰ ਵੀ ਅਸੀਂ ਛੱਪ ਛਪਾ ਜਿਹਾ ਪਾਣੀ ਪਾਉਂਦੇ। ਹੁਣ 5 ਦਿਨ ਹੋ ਗਏ ਵੀ ਮੋਟਰਾਂ ਚਲਾਈਆਂ ਨਹੀਂ ਹੈਗੀਆਂ।
ਜਮਾ ਵੀ।
ਕੱਲ ਨੂੰ ਮਾੜਾ ਮਾੜਾ ਪਾਣੀ ਪਾ ਦੇਣਾ, ਫੇਰ ਸੁਕਾ ਦੇਣਾ, ਫੇਰ ਪਾ ਦੇਣਾ, ਫੇਰ ਸੁਕਾ ਦੇਣਾ। ਇਹ ਕੰਮ ਕਰਨਾ ਬਾਈ। ਬਾਕੀ ਆਹ ਹੁਣ ਇੱਕ ਗੱਲ ਜਿਹੜਾ ਟਾਈਮ ਲੱਗਣਾ ਤਾਂ ਆਹ ਇਹ ਲੱਗ ਲਿਆ ਹੁਣ।
ਦੱਸਿਆ ਵਾ 21, 22, 23 ਨੂੰ ਮੀਂਹ ਖਾਸਾ।
ਅੱਛਾ।
ਨੈਟ 'ਪਾ ਵੀ ਕਹਿੰਦੇ ਤੇ।
ਉਹ ਨਹੀਂ, ਹੁਣ ਨਹੀਂ ਪੈਂਦਾ।
ਹੈਂ। ਕੱਲ ਕਮੈਂਟ ਕਰ ਰਿਹਾ ਤਾ ਭਾਈ।
ਹਾਂ।
ਕਹਿੰਦਾ ਕਾਫੀ ਬਹੁਤ ਮੀਂਹ ਹੈ, ਨਿਊਜ਼ 'ਚ ਵੀ ਆਇਆ ਤਾ।
ਬਾਕੀ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ।
ਕਿ ਉਹ ਪੈਂਦਾ ਵੀ ਹੈ, ਪੈਂਦਾ ਵੀ ਨਹੀਂ।
ਹਾਂ।
ਅਗਰ ਹੁਣ ਧੁੱਪ ਹੈ, ਘੰਟੇ ਤੱਕ ਬੱਦਲ ਵੀ ਆ ਸਕਦਾ, ਪੈ ਵੀ ਸਕਦਾ।
ਹੈਂ?
ਜਿਹੜਾ ਹੁਣ ਧੁੱਪ ਹੈ, ਘੰਟੇ ਤੱਕ ਬੱਦਲ ਵੀ ਆ ਸਕਦਾ।
ਨਾ, ਹੁਣ ਤਾਂ ਬੱਦਲ ਕਿੱਥੋਂ ਆ।
ਉਦਾਂ ਗੱਲ ਕਰਦਾ।
ਹਾਂ ਹਾਂ, ਇਹ ਤਾਂ ਭਲਾ ਕੁਦਰਤ ਦੇ ਹੈ ਤਾਂ ਫੇਰ।
ਹਾਂ।
ਰੱਬ ਦੇ ਸਾਲ ਮਿੰਟੋ ਸਕਿੰਟੀ ਕਰ ਦਿੰਦਾ ਹੈ। ਲੈ ਭਾਈ।
ਬਾਹਰ ਆਈ ਆ।
ਥੋੜੇ ਜਿਹਾ ਕੰਮ ਜਾਂਦਾ। ਆਹ ਬਟਨ ਵੇੜਤੀ, ਜਿੰਨਾਂ ਨੂੰ ਤਾਂ ਢੋਣਾ ਮੈਂ ਇਹਨੂੰ ਘੁੰਮ ਜਾਣਾ, ਉਧਰਲੀ ਬਟਨ ਫੇਰ ਆਪਾਂ ਨੇ ਲਾ ਦੇਣਾ।
ਬਸ ਠੀਕ।
ਕੰਮ ਘੰਟੇ ਦਾ ਰਹਿ ਗਿਆ ਆਪਣਾ। ਫੇਰ ਬਾਈ ਦੇਖਦੇ ਆ ਉਧਰ ਮੋਟਰ ਪਰ ਵੀ ਇਹਦੇ ਵਾਲੀ ਪਰ।
ਦੂਜੀ ਸਾਈਡ।
ਸਪਰੇਅ ਦਾ। ਲੈ ਕੇ ਪੰਪ ਸਾਰੇ ਬੂਟਿਆਂ 'ਚ ਸਪਰੇਅ ਕਰਨੀ ਇੱਕ ਦਿਨ।
ਰਾਉਂਡ ਨਾ, ਝਟਪਟ।
ਨਹੀਂ, ਰਾਉਂਡ ਅਪ।
Round up.
ਝਟਪਟ ਤਾਂ ਦੁਬਾਰਾ ਹੋ ਜਾਂਦਾ ਨਾ।
ਅੱਛਾ ਜੀ।
ਰਾਉਂਡ ਅਪ ਮਾਰਦੇ ਆ। ਆਹ ਕੱਖ ਨਹੀਂ ਜਾਂਦਾ, ਆਹ ਪਤਾ ਨਹੀਂ ਕਾਤੇ ਆਇਆ। ਜਦ ਤੇ ਪਿਛਲੇ ਸਾਲ ਤੇ ਹੜ੍ਹ ਆਏ ਆ ਨਾ ਸਾਡੇ ਉਰੇ, ਪਾਣੀ ਆਇਆ ਬਾਈ।
ਜਦ ਤੇ ਨਹੀਂ ਮੁੱਕੇ।
ਜਦ ਤੇ ਟੋਬਿਆਂ 'ਚ ਆ ਗਿਆ ਇਹ। ਨਹੀਂ ਸਾਡੀ ਜ਼ਮੀਨ 'ਚ ਇਹ ਕੱਖ ਹੁੰਦਾ ਨਹੀਂ ਤਾਂ ਹੈਗਾ। ਹੁਣ ਐ ਕੱਲੀ ਕੱਲੀ ਤਿੜ ਚੁਗਣੀ ਪੈਂਦੀ ਐ ਲੈ।
ਇਹ ਔਖਾ ਹੈ। ਇਹ ਹੁੰਦਾ ਪਿਛਲੇ ਪਾਸੇ ਹੀ ਹੈ। ਇੱਕ ਉਹ ਮੂਹਰੇ ਹੁੰਦਾ ਬਸ।
ਵੱਟਾਂ ਪਰ ਜਿੱਥੇ ਸਪਰੇਅ ਨਹੀਂ ਗਿਰਦੀ ਦਵਾਈ, ਬਾਕੀ ਤਾਂ ਕਿਤੇ ਹੁੰਦਾ ਹੀ ਨਹੀਂ। ਵੱਟਾਂ ਪਰ ਅਸੀਂ ਦਵਾਈ ਗੇਰਦੇ ਨਹੀਂ ਬਾਈ, ਵਿੱਚ ਵਿੱਚ ਗੇਰੀ ਜਾਂਦੇ ਆ। ਦੇਖ ਲੈ ਤਾਂ ਚੜ੍ਹ ਕੇ ਹੀ ਦੱਬਤਾ।
ਬੂਟਾ ਇਹ।
ਤੇ ਵੱਢ ਹੋਣਾ ਤਾਂ ਸਾਰਾ ਇਹ।
ਚੱਲ ਚੱਕ ਲੈ।
ਬਸ ਠੀਕ।
ਨਵੇੜ ਦੇ ਇੱਧਰ।
ਤੇ ਲੈ ਬਈ ਖੇਤਾਂ ਰੇਹ ਵੀ ਪਾਤਾ ਤੇ ਵੱਟਾਂ ਦਾ ਕੰਮ ਵੀ ਨਿਬੇੜਤਾ। ਤੇ ਹੁਣ ਵਾਰੀ ਆ ਗਈ ਅੰਬੀਆਂ ਦੀ।
ਹਾਂ।
ਪੂਰੀ ਝੱਟ ਲੱਗ ਗਈ ਇੱਕ।
2 ਘੰਟੇ ਲਾਤੇ ਬਾਈ।
ਹਾਂ।
ਬਾਈ ਰੇਹ ਵੀ ਪਾ ਗਿਆ ਮੈਂ ਕਾਲੇ ਚ।
ਹਲੇ।
ਵੱਟਾਂ ਵੀ ਚਾਰਾਂ ਸਾਈਡ ਤੇ ਬਾਈ ਲੋਟ ਕਰਤੀਆਂ ਸੀ।
ਨਿਬੜ ਗਿਆ ਹੁਣ ਸਾਰੇ।
ਕੰਮ ਸਾਰਾ ਬੜਾ ਅਖੀਰਲਾ ਰੇਤ ਆ। ਬਾਕੀ ਦੇਖਾਂਗੇ ਜੇ ਮਾੜਾ ਮੋਟਾ ਪਿਆ 5-10 ਕਿਲੋ ਕਿਤੇ ਧਲੀ ਚ ਤਾਂ।
ਹਾਂਜੀ।
ਹੁਣ ਲੱਗੇ ਤਾਂ ਅਸੀਂ ਲੇਟ ਆ।
7 ਕੁ ਵਜੇ ਲੱਗੇ ਤੇ।
7 ਵਜੇ ਮੈਂ ਆ ਲੱਗ, ਮੈਂ ਸਵੇਰੇ ਪਹਿਲਾਂ ਹੀ ਜਾਣਾ ਤਾਂ।
ਅੱਛਾ।
ਤੇ ਮੈਂ ਕਿਹਾ ਚੱਲ ਤੂੰ ਜਿੰਮ ਤੇ ਆ ਜਾਊਗਾ।
ਹਾਂਜੀ।
ਇਕੱਠੇ ਦਾ ਫਰਕ ਲੱਗ ਗਿਆ।
ਇਕੱਠੇ ਦਾ
ਜਿੱਕਣਾ ਤੂੰ ਆ ਗਿਆ ਤਾਂ ਉੱਠ ਗਿਆ ਉੱਥੇ ਤੇ।
ਮੈਂ ਹੋ ਗਿਆ, ਮੈਂ ਮੁੱਕਣਾ ਨਹੀਂ ਇਹ ਲੱਗਦਾ।
ਦੋ ਜਣਿਆਂ ਨੂੰ ਪਤਾ ਨਹੀਂ ਲੱਗਿਆ।
ਪਤਾ ਹੀ ਨਹੀਂ ਲੱਗਿਆ ਕਿੱਥੇ ਗਈ ਵੱਟ।
ਤੇਰੇ ਢੋਂਦੀ ਢੋਂਦੀ ਉਹ ਉੱਧਰ ਦੇਖ ਲੈ, ਇਹਨੇ ਪੂਰੀ ਉਨੀਓ ਵੱਟ ਵੜਤੀ ਦੇਖ ਲੈ।
ਹਾਂਜੀ, ਆਹ ਸਿਰੇ ਤੱਕ ਆ ਗਈ।
ਬਾਕੀ ਮਾੜਾ ਮੋਟਾ ਜਿਹੜਾ ਹੁਣ ਨੱਕਾ ਕਰਤਾ ਹੁਣ ਤੇਰੇ ਕੰਨੀ ਨੂੰ।
ਉਹ ਛੱਡਤਾ।
ਪਾਣੀ ਦਾ ਕੰਮ ਮੇਰਾ ਭਰਨਾ। ਬਾਕੀ ਬਾਈ ਚਲੋ ਮਹਾਰਾਜ ਦੀ ਕਿਰਪਾ ਨਾਲ ਜੀਰੀਆਂ ਬਾਈ। ਆਹ ਦੇਖ ਉਧਰ। ਮਗਰਾਬੀਆਂ ਤੰਗ ਕਰਦੀਆਂ ਜਿਹੜੀਆਂ ਬਾਈ। ਹਥਿਆਰ ਰੱਖੇ ਵੇ ਲਿਆ ਕੇ ਉਰੇ।
ਔਰ ਉੜ ਗਈਆਂ ਵਿੱਚ ਤੇ।
ਉੜੀ ਕੋਈ ਮਗਰਾਬੀ? ਲੈ ਹਾਂ, ਮਗਰਾਬੀ ਉੜੀ ਆ ਉੱਥੇ।
ਇੱਕ ਹੈਗੀ ਤੀ ਵਿੱਚੋਂ ਦੂਏ ਖੇਤ ਚ ਲੰਘ ਗਈ ਉਹ।
ਹੈਂ?
ਇੱਕ ਆਹ ਖੇਤ ਚ ਤੀ, ਇੱਧਰ ਤੇ ਟੱਪ ਕੇ ਇੱਧਰ ਨੂੰ ਗਈ।
ਉਹ ਤਾਂ ਬੜੀ ਤੀ ਉਹ, ਬੜੇ ਉਹਦੇ ਚ ਰਹਿੰਦੀ ਆ, ਬੜੇ ਗਰਾਊਂਡ ਚ।
ਅੱਛਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 12 ਕਿੱਲਿਆਂ ਚ ਇੱਕ ਮਗਰਾਬੀ ਆ।
ਹਾਂ।
ਚੱਲ ਬਸ ਵੱਜ ਲਿਆ ਦੀਵਾਲੀ ਤੇ ਪਹਿਲਾਂ, ਜਿਹੜੇ ਕਹਿੰਦੇ ਹੁੰਦੇ ਆ ਨਾ, ਫੁੱਕ ਹੋ ਗਿਆ, ਜਿਹੜੇ ਦੀਵਾਲੀ ਤੇ ਪਹਿਲਾਂ ਕਹਿੰਦੇ ਵੀ ਚੱਲ ਜੀ, ਆ ਵੀ ਅੰਦਰ ਰੱਖਣੀ ਆ ਮੈਂ।
ਫੁੱਕ ਹੋ ਗਿਆ। ਠੀਕ।
ਆਹ ਝੋਲੀ ਹੈ ਤੇਰੀ ਇਹ, ਤੈਂ ਕਦ ਬਣਾਈ ਤੀ ਇਹ?
ਪੁਰਾਣੀ ਹੋ ਪਈ ਆ।
ਇਹ ਤਾਂ ਲਿਬੜੀ ਨਹੀਂ ਨਾ ਹੈਗੀ।
ਖਾਈਏ ਹੁਣ ਅੰਬੀਆਂ।
ਹੈਂ?
ਅੰਬੀਆਂ ਨਾ।
ਲੈ ਲੈ ਨਾਲੇ ਕੰਮ, ਨਾਲੇ ਅੰਬੀਆਂ ਹੈ। ਠੀਕ ਨੀ? ਚੱਲਦਾ ਕੰਮ ਕਿ ਨਹੀਂ? ਠੀਕ ਆ। ਪੂਰਾ। ਦੇਖ ਤਾਂ ਬਾਈ, ਗਾਰੋ ਗਾਰੀ ਹੋ ਲੈ ਇੱਕ ਗੇਲਾ। ਬਸ ਕਰ। ਆਹ ਲੈ, ਹਟਦਾ ਨਹੀਂ ਬੰਦਾ ਬਾਈ। ਦੇਖ ਲੈ। ਹੈਂ?
ਹੋਰ ਜਾਨਵਰ ਉੜ ਗਏ ਵਿੱਚ।
ਮੈਂ ਘਰਾਂ ਤੇ ਦੀਵਾਲੀ ਵਾਲੇ ਬੰਬ ਖੇਤ 'ਚ ਵੱਜੇ ਸਾਰੇ, ਹੈਨਾ? ਨਾ
ਥੈਲਾ ਭਰ ਗਿਆ ਤਾਂ ਪੂਰਾ।
ਕਾਹਦਾ?
ਬੰਬਾਂ ਦਾ।
ਅੱਛਾ।
ਬੋਰੇ ਪੇ ਮੋਟਰ ਪੇ ਚੱਲੇ ਸੜਕਣੇ ਸੜਕਣੇ।
ਹਾਂ। ਲੈ ਬਾਈ, ਬਾਕੀ ਮਹਾਰਾਜ ਦੀ ਕਿਰਪਾ ਨਾਲ ਬਾਈ ਬੱਦਲਬਾਈ ਵੀ ਹੋਈ ਵੀ ਆ, ਕੋਈ ਪਤਾ ਨਹੀਂ। ਨੱਕਾ ਹੁਣ ਕਰਤਾ Mahal Preet ਕੰਨੀ ਨੂੰ। ਇਹ ਕੰਮ ਰਹਿ ਗਿਆ ਮਾਈ।
ਅੰਬ ਵੀ ਖਾ ਲਈਏ ਫਿਰ। ਲੈ ਬਾਈ, ਸਾਡੇ ਵੀ ਅੰਬ ਪੂਰੇ ਹੋ ਲਏ। ਆਹ ਰਹਿ ਗਿਆ ਜਿਹੜਾ ਬਾਈ।
ਬਾਈ ਰਹਿ ਗਿਆ।
2 ਮਹੀਨੇ ਤੱਕ ਪੱਕਣਾ, ਦਿਖਾਉਂਗੇ ਤੁਹਾਨੂੰ ਇਹਨੂੰ ਵੀ ਪੱਕਦਾ, ਤੁਸੀਂ ਕਹਿਣਾ ਵੀ ਕਿਆ ਚੀਜ਼ ਹੈ। ਬਹੁਤ ਅੰਬੀ ਲੱਗੀ ਹੋਈ ਇਹਨੂੰ ਵੀ ਬਾਈ।
ਮੋਟਰ ਵਾਲੇ ਅੰਬੀ ਦਾ ਫਰਕ ਹੈ, ਜਿਹੜੀ ਰੋਪੜ ਦੇ ਕੇ ਉਹਦਾ ਫਰਕ ਹੈ।
ਆ ਫਿਰ ਇਹ ਤਾਜ਼ੀ ਹੈ, ਇਹ ਤਾਜ਼ੀ ਪੱਕ ਕੇ ਗਿਰਦੀ ਆ, ਦਵਾਈ ਵਾਲੀ ਹੈ। ਇਹ ਚੀਜ਼ ਦਾ ਫਰਕ ਹੈ ਨਾ, ਠੀਕ ਨੀ? ਚਲੋ। ਲੈ, ਕਿੰਨਾ ਸੋਹਣਾ ਦਿਖਦਾ ਗੁਰਦੁਆਰਾ ਉਰੇ ਤੇ ਬੂਟਿਆਂ 'ਚ ਨੂੰ। ਭਾਈ ਦੋ ਗੁਰਦੁਆਰੇ ਦਿਖਦੇ ਆ ਉਰੇ ਤੇ ਮੋਟਰ ਪਰ ਤੇ। ਸਾਹਮਣੇ ਪਿੰਡ ਆ ਗਿਆ, ਦੇਖ ਲਓ। ਹਾਂ, ਮਾਲਾ ਪਿੰਡ ਇੱਧਰ। ਆ ਸਾਹਮਣੇ ਭੈਣੀ ਆ ਗਿਆ ਬਾਈ, ਆ ਗੱਬੇ ਜ਼ਮੀਨ ਆ ਗਈ ਆਪਣੀ। ਉਹ ਬਾਈ ਕਾਲੇ ਬਾਈ ਵਾਲਾ ਅੰਬ, ਮੋਟਰ ਵਾਲਾ। ਦੇਖ ਲਿਓ।
ਭੈਣੀ ਦੇ ਖੇਤ ਕਿਹੜੇ ਹੁੰਦੇ ਆਪਣੇ?
ਹੈਂ?
ਆਪਣੇ ਖੇਤ ਭੈਣੀ 'ਚ ਤਾਂ ਨਹੀਂ ਆਉਂਦੇ?
ਭੈਣੀ ਦੇ ਆਉਂਦੇ, ਉਹ ਮਕਾਨ ਦੇ ਪਿੱਛੇ ਜਿਹੜੀ ਚੋਈ ਆ ਗਈ।
ਹਾਂਜੀ।
ਮਕਾਨ ਦੇ।
ਖੇਤ 'ਚ।
ਹਾਂ। ਭੈਣੀ।
ਉਹ ਤੁਹਾਡੇ ਵਾਲੇ ਖੇਤ ਆ, ਵਾਲਾ ਖੇਤ ਆ।
ਹਾਂ। ਭੈਣੀ ਤੇ ਪਹੀ ਉਤਰਦੀ ਆ ਉਹ ਖੇਤ ਨੂੰ ਆਪਣੇ ਨੂੰ, ਇੱਧਰ ਮਾਲਾਂ ਤੇ। ਦੋਹਾਂ ਸਾਈਡ ਤੇ ਆਪਣੇ ਖੇਤਾਂ ਨੂੰ ਪਹੀ ਆਉਂਦੀ ਆ।
ਨਾ, ਨਾ, ਪਹੀ ਨਹੀਂ। ਸਰਹੱਦ ਕਿੱਥੇ ਤੱਕ?
ਸਰਹੱਦ ਐਨ ਭੈਣੀ ਦੇ ਬੰਨੇ ਨਾਲ, ਉਹ ਮਕਾਨਾਂ ਨਾਲ।
ਅੱਛਾ, ਉੱਥੇ ਤੱਕ ਹੀ ਬਸ।
ਹਾਂ, ਉਹ ਮਕਾਨਾਂ ਤੱਕ ਚਲੇ ਗਈ ਖੇਤ।
ਉਹ ਤੱਕ ਮਾਲਾ, ਉਹ ਤੱਕ ਅੱਗੇ ਭੈਣੀ।
ਹਾਂ।
ਲੇਕਿਨ ਸਾਡੀ ਉਧਰਲੀ ਮੋਟਰ ਪਰ ਹੈ। ਇੱਧਰ ਵਾਲੇ ਚੌਂਤੇ ਜਾ ਜਾਂਦੇ ਆ, ਪਿਛਲੇ ਭੈਣੀ ਜਾ ਜਾਂਦੇ ਆ।
ਹਾਂ, ਬੰਨਾ।
ਹੈਂ, ਹਾਂਜੀ।
ਬੱਦਲਵਾਈ ਜੀ ਵੀ ਆਉਣ ਲੱਗ ਗਈ। ਚਲੋ ਬਾਈ, ਚੱਲਦਾ ਕੰਮ।
ਅੱਜ ਆ ਬਾਈ ਟੈਲਾਂ ਵਾਲਾ ਬਾਈ ਸਮਾਨ ਲਿਆਉਂਦੇ ਆਇਆ ਵਾ ਪੁਰਾਣਾ ਟੈਲਾਂ ਵਾਲਾ। ਉੱਪਰ ਲੱਗੇ ਵੇ ਤੁਹਾਨੂੰ ਦਿਖਾਉਂਦਾ ਮੈਂ। ਝੀਰੀਆਂ ਮਾਰਦੀ ਹੈ। ਹੁਣ ਕੱਢੂਗੇ ਇਹ 'ਚ ਵੀ ਸਾਰਾ ਫੇਰ ਦੁਬਾਰਾ।
ਹਾਂ, ਹੁਣ ਝੀਰੀ ਮਾਰ ਕੇ ਕੱਢਤਾ ਜਿੰਨਾ ਕੁ ਨਿਕਲਿਆ। ਬਾਕੀ ਵਿੱਚ ਰੜਕਾ ਜਿਹਾ ਮਾਰ ਦੇਣਾ।
ਤਿੰਨੇ ਲਾਈਨਾਂ ਤੀਆਂ ਬਸ।
ਬਸ ਜਿੱਥੇ ਜਿੱਥੇ ਮਤਲਬ ਹੈਗਾ ਤਾਂ ਉੱਥੇ ਸਾਰਾ ਕਰਤਾ ਬਸ।
ਬਾਕੀ ਤਾਂ ਠੀਕ ਹੈ ਸਾਰਾ। ਇਹ ਵੀ ਅੱਛਾ।
ਜਿੱਥੇ ਹੋਇਆ ਹੋਇਆ ਹੁਣ। ਚਾਹੇ ਤਿੰਨ ਤੀਆਂ, ਚਾਹੇ ਚਾਰ ਤੀਆਂ, ਮੈਂ ਦੇਖ ਕੇ ਸਾਰੇ ਪਾਸੇ ਮਾਰਦੀ ਆ।
ਉਹਨਾਂ ਪਰਸੋਂ ਨੂੰ ਮੀਂਹ ਦੱਸਿਆ ਵਾ ਬਹੁਤ।
ਹਾਂ, ਦੱਸਿਆ ਤਾਂ ਹੋਇਆ ਪਰਸੋਂ ਤੇ।
ਇਹ ਤਾਂ ਹੁਣ ਧੁੱਪੇ ਬਹੁਤ ਤਿੱਖੀ ਹੈ। ਹੁਣ ਦੇਖ ਅੱਖਾਂ ਨਹੀਂ ਖੁੱਲਦੀਆਂ ਉਹਦੇ ਤਾਂ।
3-4 ਦਿਨ ਮੀਂਹ ਦੱਸਿਆ ਹੋਇਆ।
ਹੂੰ।
ਬਹੁਤ ਬੜਾ ਮੀਂਹ ਪੈਣਾ ਹੁਣ, ਪਾਣੀ ਬਹੁਤ ਹੋ ਜਾਣਾ।
ਦੇਖਦਾ ਜਾ ਉਹਨੂੰ ਵੀ ਕਰਾਂ ਫੋਨ, ਟੂਟੀ ਵਾਲੇ ਨੂੰ। ਉਹ ਵੀ ਇੱਕ ਪੈਪ ਗਲਤ ਪਾ ਗਿਆ।
ਕੌਣ?
ਆਹ ਜਿਹੜਾ ਪਾਣੀ ਵਾਲਾ ਪੈਪ ਹੈ, ਇਹ ਬਾਥਰੂਮ ਵਾਲੇ ਪੈਪ 'ਚ ਜੋੜ ਗਿਆ। ਉਰੇ ਪਾਣੀ ਓਵਰਫਲੋ ਹੋ ਜਾਂਦਾ। ਹਾਂ, ਉਹ ਪਾਣੀ ਬਾਥਰੂਮ 'ਚ ਨਿਕਲਣ ਲੱਗ ਜਾਂਦਾ ਇਹਦਾ, ਆਹ ਪੈਪ ਦਾ। ਤੇ ਉਹ ਬਾਥਰੂਮ ਨਾਲ ਪੈਪ ਨਾਲ ਜੋੜਿਆ ਹੋਇਆ ਉਹਨੇ ਇਹ।
ਜਿਹੜਾ ਥੱਲੇ ਵਾਲਾ?
ਹਾਂਜੀ। ਉਹ ਕਹਿੰਦਾ ਮੈਂ ਉੱਥੇ ਵੀ ਪਾਇਆ ਵਾ ਤਾ। ਮੈਂ ਕਿਹਾ ਤੂੰ ਆਇਆ ਨਹੀਂ ਹੈ ਜਦ ਬੁਲਾਉਂਦੇ ਤੇ।
ਹਾਂ।
ਜਾਂ ਕਹੀਏ ਕਿੱਧਰ ਕਿੱਧਰ ਢਾਲ ਰੱਖਣੀ ਆ।
ਉੱਥੇ ਹੈਗੇ ਤੇ, ਹਾਂ।
ਦੋ ਪੈਪ ਤੇ ਉੱਥੇ। ਤਾਂ ਵੀ ਚਲ ਇਹਦਾ ਲੱਗੇ ਜੋੜਨਾ ਚਾਹੀਦਾ, ਬਾਥਰੂਮ ਨਾਲ ਨਹੀਂ ਜੋੜਨਾ ਚਾਹੀਦਾ ਇਹਦਾ।
ਬਾਥਰੂਮ ਨਾਲ ਨਹੀਂ, ਹਾਂ।
ਚੱਲ ਅੱਜ ਦੇਖਦੇ ਫਿਰ। ਤੇ ਲੋ ਜੀ, ਉੱਪਰ ਦਾ ਕੰਮ ਸਾਰਾ ਨਿਬੜ ਗਿਆ। ਜਿਹੜੀਆਂ ਤਰੇੜਾਂ ਆਈਆਂ ਸੀਗੀਆਂ, ਉਹ ਸਾਰੀਆਂ ਭਰਤੀਆਂ ਇਹਨਾਂ ਨੇ। ਇੱਧਰੋਂ ਸੀਗੀਆਂ, ਇੱਕ ਇੱਧਰੋਂ ਲਾਈਨ ਪੱਟੀ ਵੀ ਸੀਗੀ, ਕਿੱਥੇ ਗਈ? ਭਰਤੀ ਹੁਣ ਪਤਾ ਨਹੀਂ ਲੱਗਦਾ ਇੰਨੀ। ਆਹ ਲਾਈਨ ਇੱਕ, ਇੱਕ ਆਹ ਲਾਈਨ ਸੀਗੀ, ਇੱਕ ਆਹ, ਇੱਕ ਆਹ, ਇੱਕ ਉਹ ਸੀ, ਇੱਕ ਆਹ, ਸਾਰੀਆਂ ਸੈੱਟ ਕਰਤੀਆਂ। ਹੈ ਨਾ, 3-4 ਦਿਨ ਤੱਕ ਕਾਫੀ ਮੀਂਹ ਦੱਸਿਆ ਵਾ। ਇਹ ਕਹਿੰਦੇ, ਅਸੀਂ ਤਾਂ ਪਹਿਲਾਂ ਸੋਮਵਾਰ ਨੂੰ ਕਹਿੰਦੇ ਤੇ, ਕਹਿੰਦੇ ਚੱਲ ਅੱਜ ਕਰ ਜਾਂਦੇ ਆ, ਮੀਂਹ ਦਾ ਕੋਈ ਪਤਾ ਨਹੀਂ। ਉਹਨਾਂ ਥੱਲੇ ਫਿਰ ਸਾਰਾ ਕੰਮ ਖਰਾਬ ਹੁੰਦਾ ਲੈਂਟਰ ਦਾ। ਤੇ ਹੁਣ ਮੀਂਹ ਪਏ ਤੇ ਚੈੱਕ ਕਰਾਂਗੇ ਲੀਕ ਹੁੰਦਾ ਕਿ ਨਹੀਂ। ਤੇ ਬਾਕੀ ਹੁਣ ਲੱਗੇ ਵੇ ਇਹ ਥੱਲੇ ਬਾਥਰੂਮ ਰਹਿੰਦਾ ਸੀਗਾ ਕੰਮ ਕਰਨਾ, ਬਾਥਰੂਮ 'ਚ ਰਹਿ ਗਿਆ ਸੀਗਾ ਥੋੜ੍ਹਾ ਬਹੁਤਾ ਕੰਮ, ਉਹ ਵੀ ਦਿਖਾਉਂਦਾ ਤੁਹਾਨੂੰ ਮੈਂ। ਲੈ ਜੀ, ਆਹ ਰੰਗ ਜਿਹਾ ਰਹਿ ਗਿਆ ਤਾ ਭਰਨੇ ਨੂੰ, ਚਿੱਟਾ ਚਿੱਟਾ ਜਿਹਾ। ਉਹ ਖੁੰਝੇ ਰਹਿੰਦੇ ਤੇ ਉਹ ਵੀ ਭਰਤੇ। ਇੱਕ ਥੱਲੇ ਰਹਿ ਗਿਆ ਬਸ ਥੋੜ੍ਹਾ ਜਿਹਾ।
ਟਾਇਲ ਵੈਸੇ ਹੀ ਰੱਖੀ ਹੋਈ ਹੈ।
ਇਹ ਤਾਂ ਓਵਰਫਲੋ ਕਰਕੇ ਰੱਖੀ ਸੀ, ਪਾਣੀ ਆ ਜਾਂਦਾ ਤਾ ਕਈ ਵਾਰ। ਤੇ ਲੋ ਜੀ, ਆਹ ਬਾਥਰੂਮ ਦਾ ਨਿਬੜ ਗਿਆ, ਐਨ ਖੁੰਝੇ ਖੁੰਝੇ ਕਰਤੇ। ਹੁਣ ਕੱਲ੍ਹ ਨੂੰ ਸਫਾਈ ਕਰੂੰਗੇ। ਥੋੜ੍ਹਾ ਜਿਹਾ ਕੰਮ ਰਹਿੰਦਾ ਬਾਹਰਲੇ ਪਾਸੇ, ਉਹ ਵੀ ਤੁਹਾਨੂੰ ਦਿਖਾਉਂਦਾ। ਤੇ ਇੱਕ ਆਹ ਬਾਥਰੂਮ ਦਾ ਵੀ ਰਹਿੰਦਾ ਤਾ ਥੋੜ੍ਹਾ ਜਿਹਾ। ਇਹਦੇ ਵੀ ਖੁੰਝੇ ਹੀ ਰਹਿੰਦੇ ਆ ਬਸ।
ਹਾਂ, ਉਹ ਆਹੀ ਰਹਿੰਦੇ ਆ।
ਆਹ ਖੁੰਝੇ ਭਰਨੇ ਰਹਿੰਦੇ ਆ ਬਸ। ਬਾਕੀ ਬਾਹਰ ਹੈ। ਬਾਕੀ ਤੁਹਾਨੂੰ ਦਿਖਾਈ ਤੀ ਉਹ ਟਾਕੀ ਰਹਿੰਦੀ ਇੱਕ। ਇੱਕ ਆਹ ਟਾਕੀ ਰਹਿੰਦੀ ਆ, ਬਾਕੀ ਤਾਂ ਨਿਬੜ ਗਿਆ ਸਾਰਾ। ਤੇ ਆਪਾਂ ਹੁਣ ਕਰਦੇ ਆ ਵੀਡੀਓ ਬੰਦ, ਤੇ ਹੁਣ ਕੱਲ੍ਹ ਨੂੰ ਮਿਲਾਂਗੇ। ਕੱਲ੍ਹ ਨੂੰ ਆਹ ਟਾਇਲ ਲਵਾ ਦੇਣੀ ਸਾਰੀ, ਫਿਰ ਇਹਨਾਂ ਦਾ ਕੰਮ ਨਿਬੜ ਜੂਗਾ। ਫਿਰ ਦੂਆ ਕਹਿੰਦਾ, ਆਹ ਜਿਹੜਾ ਆਪਣਾ ਦੂਆ ਟਾਇਲਾਂ ਵਾਲਾ, ਇਹ ਕਹਿੰਦਾ ਮੈਨੂੰ ਦਿਹਾੜੀਆ ਲੱਭ ਕੇ ਦੇ ਦੇ, ਕਹਿੰਦਾ ਫਿਰ ਮੈਂ ਆ ਜਾਂਦਾ। ਕਹਿੰਦਾ ਮੈਨੂੰ ਦਿਹਾੜੀਏ ਨਹੀਂ ਲੱਭ ਰਹੇ, ਕਹਿੰਦਾ ਰੋਪੜ ਆ, ਕਹਿੰਦਾ ਮਹਿੰਗੇ ਬਹੁਤ ਆ ਉਹ। ਕੱਲ੍ਹ ਨੂੰ ਲੱਭਾਂਗੇ ਦਿਹਾੜੀਆ ਕੋਈ ਜੇ ਮਿਲਦਾ ਹੋਇਆ, ਤੇ ਉਹ ਤੇ ਵੀ ਆਹ ਕੰਮ ਨਿਬੇੜੀਏ ਟਾਇਲਾਂ ਵਾਲਾ, ਨਹੀਂ ਆਹ ਸੀਮਿੰਟ ਜਮਿਆ ਵਾ ਬਹੁਤ ਭੈੜਾ ਲੱਗਦਾ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ।